ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ 'ਤੇ ਤੁਹਾਡਾ ਸਵਾਗਤ ਕਰਦੀ ਹਾਂ। ਉਮੀਦ ਹੈ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ ਪਰਮਾਤਮਾ ਦੀ ਕਿਰਪਾ ਨਾਲ, ਤੇ ਪਰਮਾਤਮਾ ਤੁਹਾਨੂੰ ਚੜ੍ਹਦੀਆਂ ਕਲਾਂ 'ਚ ਰੱਖੇ। ਤੁਸੀਂ ਉਡੀਕ ਰਹੋਗੇ ਹੁਣ ਸਾਨੂੰ, ਤੇ ਅਸੀਂ ਹਾਜ਼ਰ ਹਾਂ ਤੁਹਾਡੇ ਵਾਸਤੇ ਗੀਤ ਲੈ ਕੇ ਤੇ ਨੁਕਤੇ ਲੈ ਕੇ। ਪਰਮਾਤਮਾ ਲੰਮੀਆਂ ਉਮਰਾਂ ਕਰੇ। ਤੇ ਲਓ ਸੁਣੋ ਹੁਣ ਤੁਸੀਂ, ਮੈਂ ਤੁਹਾਨੂੰ ਨੁਕਤਾ ਜਿਹੜਾ ਪਾਉਂਗੀ ਉਹ ਇੱਕ ਕਿਸੇ ਨੇ ਲਿਖਿਆ, ਮੈਨੂੰ ਕਮੈਂਟ ਕੀਤਾ ਵੀ ਤੁਸੀਂ ਦੱਦ ਬਾਰੇ ਦੱਸੋ। ਪਹਿਲਾਂ ਵੀ ਮੇਰਾ ਇਹ ਪਾਇਆ ਹੋਇਆ, ਦੱਦਾਂ ਨਹੀਂ ਹੋ ਜਾਂਦੀਆਂ, ਉਹ ਖੁਰਕ ਹੋਣ ਲੱਗ ਜਾਂਦੀ ਆ ਕਦੇ ਲੱਤਾਂ ਬਾਹਾਂ 'ਤੇ ਕਿਸੇ ਨਾ, ਤੇ ਪੈਰਾਂ 'ਤੇ ਵੀ ਉਹ ਐਡੇ ਐਡੇ ਚਟਾਕ ਜਿਹੇ ਬਣ ਜਾਂਦੇ, ਉਹਨੂੰ ਦੱਦ ਕਹਿ ਦਿੰਦੇ ਨੇ, ਹੈ ਨਾ। ਚਲੋ ਮੈਂ ਇਸ ਗੀਤ ਤੋਂ ਬਾਅਦ ਤੁਹਾਨੂੰ ਉਹ ਦੱਸੂੰਗੀ। ਤੇ ਇੱਕ ਅੱਜ ਕਿਸੇ ਨੇ ਹੋਰ ਕਮੈਂਟ ਕਰਿਆ, ਉਹ ਕਹਿੰਦੇ ਵੀ ਉਹ ਧੱਫੜ ਹੋ ਜਾਂਦੇ ਨੇ। ਇੱਕ ਤਾਂ ਉਹ ਹੋ ਜਾਂਦੇ ਆਪਾਂ ਵੀ ਮਤਲਬ ਸਰਖੋਹੀ ਕਹਿ ਦਿੰਦੇ ਹਾਂ ਜਿਹਨੂੰ, ਜੇ ਤਾਂ ਉਹ ਹੈ ਤਾਂ ਉਹ ਹੋਰ ਚੀਜ਼ ਆ, ਜੇ ਊਂ ਅਲਰਜੀ ਹੋਈ ਕੋਈ ਉਹਦੇ ਵਾਸਤੇ ਮੈਂ ਤੁਹਾਨੂੰ ਦੱਸਦੀ ਹਾਂ, ਹੈ ਨਾ। ਆਹ ਗੀਤ ਤੋਂ ਬਾਅਦ ਦੱਸੂੰਗੀ। ਤੇ ਲਓ ਤੁਸੀਂ ਦੇਖੋ, ਨੁਕਤੇ ਸਾਰੇ ਵੱਡੇ ਬਜ਼ੁਰਗਾਂ ਨੇ ਦੱਸੇ ਹੋਏ ਨੇ, ਦਾਦੀਆਂ ਮਾਵਾਂ ਦੇ, ਹੈ ਨਾ। ਤੇ ਇਹ ਟੋਟਕਿਆਂ ਨਾਲ ਕਈ ਵਾਰੀ ਆਪਾਂ ਨੂੰ ਬਹੁਤ ਫਾਇਦਾ ਹੋ ਜਾਂਦਾ। ਤੇ ਤੁਸੀਂ ਇਹਨਾਂ ਨੂੰ ਕਰਕੇ ਜ਼ਰੂਰ ਦੇਖਿਓ ਤੇ ਪਰਮਾਤਮਾ ਭਲੀ ਕਰੂਗਾ। ਤੇ ਲਓ ਹੁਣ ਤੁਸੀਂ, ਮੈਂ ਗੀਤ ਪਹਿਲਾਂ ਵੀ ਮੇਰਾ ਇਸ ਤਰ੍ਹਾਂ ਦਾ ਇੱਕ ਗੀਤ ਪਾਇਆ ਹੋਇਆ, ਤੇ ਭੈਣਾਂ ਕਹਿੰਦੀਆਂ ਵੀ ਤੁਸੀਂ ਇਹ ਹੁਣ ਮਾੜਾ ਜਿਹਾ ਇਹ ਹਟ ਕੇ ਆ ਉਹਦੇ ਨਾਲੋਂ, ਕਹਿੰਦੇ ਸਾਨੂੰ ਇਹ ਵੀ ਜ਼ਰੂਰ ਸੁਣਾਓ। ਕਿਸੇ ਭੈਣ ਨੇ ਭੇਜਿਆ ਮੈਨੂੰ ਗੀਤ, ਮੈਂ ਕਿਹਾ ਮੈਂ ਜ਼ਰੂਰ ਪਾ ਦੂੰਗੀ। ਤੇ ਲੰਬੀ ਹੇਕ ਵਾਲੇ ਗੀਤ ਨੇ। ਤੇ ਬਾਕੀ ਤੁਸੀਂ ਜਿਹੜਾ ਉਹ ਅੱਖਾਂ ਦੀ ਦਵਾਈ ਬਾਰੇ ਤੁਹਾਨੂੰ ਦੱਸਿਆ ਹੋਇਆ, ਮੈਂ ਇਹ 'ਤੇ ਨੁਕਤਾ ਨਹੀਂ ਪਾਇਆ ਹੋਇਆ, ਉਹ ਮੈਂ ਆਪ ਬਣਾ ਕੇ ਦਿੰਦੀ ਹਾਂ। ਐਨਕ ਲਹਿ ਜਾਂਦੀ ਹੈ, ਨਿਗਾਹ ਸਿਰ ਹੋ ਜਾਂਦੀ ਹੈ, ਬੱਚਾ ਪਾਓ, ਬੁੱਢਾ ਪਾਓ, 100 ਸਾਲ ਦਾ ਬੰਦਾ ਚਾਹੇ ਪਾਓ। ਉਹ ਤੁਸੀਂ ਕੋਰੀਅਰ ਕਰਕੇ ਮੈਂ ਭੇਜ ਦਿੰਦੀ ਹਾਂ, ਤੇ ਤੁਸੀਂ ਸੁਣੀ ਹੋਣੀ ਪਹਿਲਾਂ ਵੀ ਬਹੁਤ ਲੋਕ ਮੰਗਾਈ ਜਾਂਦੇ ਨੇ। ਤੇ ਉਹ ਵੀ 80% ਉਹਦਾ ਉਹ 100% ਕਹਿੰਦੇ ਜੀ ਹੁਣ ਕਹਿ ਦਿਆ ਕਰੋ, ਇੰਨੇ ਲੋਕ ਠੀਕ ਹੋਏ ਨੇ। ਤੇ ਨਹੀਂ ਚਲੋ ਮੈਂ 100% ਤਾਂ ਫਿਰ ਮੈਂ ਰੱਬ ਨਹੀਂ ਹੈਗੀ, ਹੈ ਨਾ। ਤੇ ਮੈਂ ਤਾਂ ਉਹਨੂੰ ਤਾਂ ਪਾ ਦੇਣਾ ਸੀ, ਪਰ ਫਿਰ ਮੈਨੂੰ ਕਿਸੇ ਨੇ ਉਹ ਪਾਉਣ ਨਹੀਂ ਦਿੱਤਾ, ਕਹਿੰਦੇ ਤੁਸੀਂ ਆਪ ਦਿਆ ਕਰੋ ਜੀ। ਤੇ ਮੈਂ ਫਿਰ ਆਪ ਦੇ ਦਿੰਦੀ ਹਾਂ, ਕਿਸੇ ਨੂੰ ਲੋੜ ਹੋਵੇ ਬੱਚਿਆਂ ਦੀਆਂ ਐਨਕਾਂ ਲੈਣੀਆਂ। 65 ਸਾਲ ਦਾ, 64 ਸਾਲ ਦਾ ਮੁੰਡਾ ਜਿਹਦੀ ਮੇਰੇ ਨਾਲ ਇੰਟਰਵਿਊ ਆਈ ਹੋਈ ਆ, ਉਹਦੀ 64 ਸਾਲ ਦੇ ਦੀ ਐਨਕ ਨੰਬਰ ਘੱਟ ਗਿਆ, ਤੇ ਹੁਣ ਉਹਦੇ ਤਿੰਨ ਐਨਕਾਂ ਸੀ, ਇੱਕ ਰਹਿ ਗਈ, ਤੇ 5-6 ਨੰਬਰ ਤੋਂ ਘੱਟਦਾ ਘੱਟਦਾ ਹੁਣ ਉਹ 2 ਨੰਬਰ 'ਤੇ ਆ ਗਿਆ। ਚਲੋ ਪਰਮਾਤਮਾ ਭਲੀ ਕਰੇ ਤੁਹਾਨੂੰ ਵੀ, ਸਭ ਨੂੰ, ਜਿਹੜੇ ਲਈ ਜਾਂਦੇ ਨੇ ਉਹ ਵੀ ਸਭ ਸੁਣਦੇ ਹੀ ਹੋਣਗੇ। ਤੇ ਕਦੇ ਨਾਗਾ ਨਾ ਪਾਓ ਉਹਨੂੰ ਸੁਰਮੇ ਨੂੰ ਪਾਉਣ ਤੋਂ, ਹਰ ਹਾਲਤ ਸਹੀ ਰਹੂਗਾ। ਤੇ ਲਓ ਹੁਣ ਤੁਸੀਂ ਮਾਣੋ ਇਸ ਗੀਤ ਦਾ ਆਨੰਦ, ਪਹਿਲਾਂ ਗੀਤ, ਪਿੱਛੋਂ ਫਿਰ ਸਮਝਿਆ ਨੁਕਤਾ ਆਊਗਾ।
ਲੈ ਸੁਣੋ ਜੀ, ਉਹ ਕੀ ਕਹਿੰਦਾ ਕਾਹਨ ਗੁੱਜਰ ਦੀ ਨਾਰ ਨੂੰ, ਹੈ ਨਾ? ਤੇ ਉਹ ਫਿਰ ਕੀ ਉਹਨਾਂ ਦੇ ਜਵਾਬ ਸਵਾਲ ਹੁੰਦੇ ਨੇ, ਤੇ ਸੁਣੋ ਤੁਸੀਂ। ਚੱਕ ਮਟਕੀ ਦੁੱਧ ਵੇਚਣ ਤੁਰ ਪਈ, ਤੇਰੇ ਸਿਰ ਤੇ ਲਾਲ ਗੁਲਾਬ ਨੀ, ਨੀ ਗੁੱਜਰ ਦੀਏ ਨਾਰ, ਤੇਰੇ ਸਿਰ ਤੇ ਸਾਲੂ ਲਾਲ ਨੀ, ਨੀ ਗੁੱਜਰ ਦੀਏ ਨਾਰ, ਸਾਨੂੰ ਦੇ ਕੇ ਜਾਈਂ ਦੀਦਾਰ ਨੀ ਭਲੀਏ। ਛੱਡ ਦੇ ਵੇ ਕਾਨ੍ਹਾ ਨਰਮ ਕਲਾਈਆਂ, ਛੱਡ ਦੇ ਪੱਲੂ ਹਮਾਰਾ ਵੇ, ਵੇ ਡੁੱਬ ਜਾਣਿਆ ਕਾਨ੍ਹਾ, ਮੈਂ ਘਰ ਸੱਸ ਕੁਪੱਤੀ ਵੇ। ਸੱਸ ਤੇਰੀ ਨੂੰ ਕੰਮ ਤੇ ਲਾਵਾਂ, 12 ਪਿੰਡਾਂ ਦਾ ਦਾਣਾ ਪਿਹਾਵਾਂ, ਤੇਰੇ ਨਾਲ ਮੈਂ ਦਿਲ ਪਰਚਾਵਾਂ, ਲੈਣ ਨਾ ਦੇਵਾਂ ਸਾਰ ਨੀ, ਨੀ ਗੁੱਜਰ ਦੀਏ ਨਾਰੇ, ਸਾਨੂੰ ਦੇ ਕੇ ਜਾਈਂ ਦੀਦਾਰ ਨੀ ਭਲੀਏ। ਸੱਸ ਮੇਰੀ ਨੂੰ ਕੰਮ ਤੇ ਲਾਉਣਾ, 12 ਪਿੰਡਾਂ ਦਾ ਦਾਣਾ ਪਿਸਾਉਣਾ, ਮੇਰੇ ਨਾਲ ਤੂੰ ਦਿਲ ਪਰਚਾਉਣਾ, ਲੈਣ ਨਾ ਦੇਵੇਂ ਸਾਰ ਵੇ, ਵੇ ਡੁੱਬ ਜਾਣਿਆ ਕਾਨ੍ਹਾ, ਤੂੰ ਕਿਉਂ ਫਿਰੇ ਕੁਮਾਰਾ ਵੇ।
ਚੱਕ ਮਟਕੀ ਦੁੱਧ ਵੇਚਣ ਤੁਰ ਪਈ, ਤੇਰੇ ਸਿਰ ਤੇ ਸਾਲੂ ਲਾਲ ਨੀ। ਨੀ ਗੁੱਜਰ ਦੀਏ ਨਾਰੇ, ਸਾਨੂੰ ਦੇ ਕੇ ਜਾਈਂ ਦੀਦਾਰ ਨੀ ਭਲੀਏ। ਛੱਡ ਦੇ ਵੇ ਕਾਨ੍ਹਾ ਨਰਮ ਕਲਾਈਆਂ, ਛੱਡ ਦੇ ਪੱਲੂ ਹਮਾਰਾ ਵੇ। ਵੇ ਡੁੱਬ ਜਾਣਿਆ ਕਾਨ੍ਹਾ, ਮੈਂ ਕਰ ਸੌਰਾ ਕੁਪੱਤਾ ਵੇ। ਸਹੁਰੇ ਤੇਰੇ ਨੂੰ ਕੰਮ ਤੇ ਲਾਵਾਂ, 12 ਪਿੰਡਾਂ ਦਾ ਬਾਣ ਵਟਾਵਾਂ, ਤੇਰੇ ਨਾਲ ਮੈਂ ਦਿਲ ਪਰਚਾਵਾਂ, ਲੈਣ ਨਾ ਦੇਵਾਂ ਸਾਰ ਨੀ। ਨੀ ਗੁੱਜਰ ਦੀਏ ਨਾਰੇ, ਸਾਨੂੰ ਦੇ ਕੇ ਜਾਈਂ ਦੀਦਾਰ ਨੀ ਭਲੀਏ। ਸਹੁਰੇ ਮੇਰੇ ਨੂੰ ਕੰਮ ਤੇ ਲਾਵੇਂ, 12 ਪਿੰਡਾਂ ਦਾ ਬਾਣ ਵਟਾਵੇਂ, ਮੇਰੇ ਨਾਲ ਤੂੰ ਦਿਲ ਪਰਚਾਵੇਂ, ਲੈਣ ਨਾ ਦੇਵੇਂ ਸਾਰ ਵੇ। ਵੇ ਡੁੱਬ ਜਾਣਿਆ ਕਾਨ੍ਹਾ, ਤੂੰ ਕਿਉਂ ਫਿਰੇਂ ਅਵਾਰਾ ਵੇ। ਚੱਕ ਮਟਕੀ ਦੁੱਧ ਵੇਚਣ ਤੁਰ ਪਈ, ਤੇਰੇ ਸਿਰ ਤੇ ਸਾਲੂ ਲਾਲ ਨੀ। ਨੀ ਗੁੱਜਰ ਦੀਏ ਨਾਰੇ, ਸਾਨੂੰ ਦੇ ਕੇ ਜਾਈਂ ਦੀਦਾਰ ਨੀ ਭਲੀਏ।
ਛੱਡ ਦੇ ਵੇ ਕਾਨਾ ਨਰਮ ਕਲਾਈਆਂ, ਛੱਡ ਦੇ ਪੱਲੂ ਹਮਾਰਾ ਵੇ, ਵੇ ਡੁੱਬ ਜਾਣਿਆ ਕਾਨਾ, ਮੈਂ ਕਰ ਜੇਠ ਕਪੱਤਾ ਵੇ। ਜੇਠ ਤੇਰੇ ਨੂੰ ਸੀਰੀ ਰਲਾਵਾਂ, 12 ਪਿੰਡਾਂ ਦੇ ਖੇਤ ਬਜਾਵਾਂ, ਤੇਰੇ ਨਾਲ ਮੈਂ ਮਨ ਪਰਚਾਵਾਂ, ਲੈਣ ਨਾ ਦੇਵਾਂ ਸਾਰ ਨੀ, ਨੀ ਗੁਜਰ ਦੀ ਨਾਰੇ, ਸਾਨੂੰ ਦੇ ਕੇ ਜਾਈਂ ਦੀਦਾਰ ਨੀ ਭਲੀਏ। ਜੇਠ ਮੇਰੇ ਨੂੰ ਸੀਰੀ ਰਲਾਵੇਂ, 12 ਪਿੰਡਾਂ ਦੀ ਪੈਲੀ ਵਜਾਵੇਂ, ਮੇਰੇ ਨਾਲ ਤੂੰ ਮਨ ਪਰਚਾਵੇਂ, ਲੈਣ ਨਾ ਦੇਵੇਂ ਸਾਰ ਵੇ, ਵੇ ਡੁੱਬ ਜਾਣਿਆ ਕਾਨਾ, ਤੂੰ ਕਿਉਂ ਫਿਰੇ ਅਵਾਰਾ ਵੇ। ਲਓ ਜੀ, ਗੀਤ ਹੋਇਆ ਪੂਰਾ। ਧੰਨਵਾਦ ਸਾਡੀ ਵੀਡੀਓ ਦੇਖਣ ਲਈ। ਤੇ ਹੁਣ ਤੁਸੀਂ ਦੇਖੋ, ਉਹ ਕਹਿੰਦਾ ਮੈਂ ਤਾਂ ਉਹਨੂੰ ਐਂ ਕਰ ਦੂੰ, ਐਂ ਕਰ ਦੂੰ। ਉਹ ਵਿਚਾਰੀ ਸਤੀ ਸਵਿੱਤਰੀ ਸੀ, ਉਹ ਕਹਿੰਦੀ ਤੂੰ ਅਵਾਰਾ ਫਿਰਦਾ, ਤੂੰ ਕੁਆਰਾ ਫਿਰਦਾ, ਸਾਡੇ ਬੰਦਿਆਂ ਨੂੰ ਤਾਂ ਐਂ ਕੰਮ ਤੇ ਲਾਉਣਾ ਹੈ, ਹੈ ਨਾ? ਤੇ ਹਾਂ, ਹੁਣ ਕੱਲੀ ਔਰਤ ਦਾ ਕੀ ਹੁੰਦਾ? ਉਹ ਕਹਿੰਦੀ ਮੈਂ ਪੱਲੂ ਛੱਡ ਦੇ ਤੂੰ, ਤੇਰੇ ਨਾਲ ਬੁਰੀ ਬਣੂ ਨਹੀਂ। ਉਹ ਕਹਿੰਦਾ ਮੈਂ ਐਂ ਕਰ ਦੂੰਗਾ। ਚਲੋ ਇਹ ਤੁਸੀਂ ਹੁਣ ਆਪੇ ਸਮਝੋ ਫਿਰ ਕਿਵੇਂ ਹੋਇਆ ਹੋਣਾ। ਤੇ ਲਓ ਹੁਣ ਤੁਸੀਂ ਨੁਕਤੇ ਵੱਲ ਆ ਜਾਓ, ਹੈ ਨਾ? ਵੀ ਕਹਿੰਦੇ ਦਰਦ ਹੋ ਜਾਂਦੀ ਹੈ, ਵੀ ਤੁਸੀਂ ਚਾਹੇ ਕਿੰਨੀ ਬਹੁਤ ਸਾਰੀਆਂ ਦਵਾਈਆਂ ਲੈ ਕੇ ਵੀ ਥੱਕ ਗਏ ਹੋਵੋ ਡਾਕਟਰਾਂ ਕੋਲੋਂ, ਫਿਰ ਆਪਾਂ ਕਹਿੰਦੇ ਚਲੋ ਹੁਣ ਕੋਈ ਦੇਸੀ ਨੁਕਤਾ ਵਰਤ ਕੇ ਦੇਖ ਲਈਏ, ਹੈ ਨਾ? ਪਤਾ ਕੀ ਕਰਨਾ ਹੈ? ਕਹਿੰਦੇ ਨਹੀਂ ਤਾਂ ਨਾ, ਮੈਂ ਪਹਿਲਾਂ ਵੀ ਦੱਸਿਆ ਸੀ ਵੀ ਜੇ ਹੁਣ ਕਿਸੇ ਦੇ ਪੈਰ 'ਤੇ ਆ, ਬਾਂਹ 'ਤੇ ਆ, ਹੈ ਨਾ, ਕਿਤੇ ਦਰਦ ਹੋ ਗਈ, ਪਤਾ ਫਿਰ ਕੀ ਕਰਦੇ ਨੇ? ਸਾਡੇ ਗੁਆਂਢ 'ਚ ਸੀ, ਉਹ ਸੀਤੋ ਦੇ ਬਾਪ ਦੇ, ਹੈ ਨਾ, ਉਹਨਾਂ ਨੇ ਨਾ ਉਹਦੇ ਉੱਤੇ ਮਿੱਠਾ ਪਾਣੀ ਕਰਕੇ ਉਹਦਾ ਗੁੜ ਦਾ ਗਾੜ੍ਹਾ ਗਾੜ੍ਹਾ, ਉਹ ਪੈਰ 'ਤੇ ਪਾ ਲਿਆ। ਉਹਨੇ ਛੋਟੇ ਛੋਟੇ ਕਤੂਰੇ ਲਿਆਂਦੇ, ਪਹਿਲਾਂ ਉਹਨਾਂ ਨੂੰ ਗੁੜ ਜਿਹਾ ਧਰਤਾ, ਫਿਰ ਆਪਦੇ ਪੈਰ 'ਤੇ ਗੁੜ ਧਰ ਲਿਆ। ਉਹ ਕਤੂਰਿਆਂ ਨੇ ਨਾ ਉਹਦੇ ਉਹ ਚੱਟਣ ਲੱਗ ਗਏ।
ਉਹ ਦਰਦ 2-3 ਦਿਨਾਂ 'ਚ ਹੀ ਠੀਕ ਹੋ ਗਈ। ਵੀ ਜੇ ਤਾਂ ਇਹ ਕਰ ਸਕਦੇ ਹੋ, ਇਹ ਜਮਾਂ ਹੀ ਸੌਖਾ ਹੈ। ਕੁੱਤੇ ਦੀ ਜੀਭ ਜਿੱਥੇ ਜਿੱਥੇ ਦੇਖ ਲਿਓ ਕੁੱਤੇ ਜ਼ਖਮ ਹੋ ਜੇ, ਜਿੱਥੇ ਤੱਕ ਉਹਦੀ ਜੀਭ ਜਾਂਦੀ ਆ ਉੱਥੇ ਤੱਕ ਉਹਦਾ ਉਹ ਸਮਝ ਜ਼ਖਮ ਠੀਕ ਹੋ ਜਾਂਦਾ ਹੈ ਨਾ। ਅਤੇ ਐਂ ਕਰ ਲਓ, ਛੋਟੇ ਕਤੂਰਿਆਂ ਤੋਂ ਮਤਲਬ ਉਹ ਚਟਾ ਲਓ ਤੁਸੀਂ, ਬਾਂਹ 'ਤੇ ਹੈ, ਪੈਰ 'ਤੇ ਹੈ, ਲੱਤ 'ਤੇ, ਜਿੱਥੇ ਵੀ। ਅਤੇ ਜੇ ਇਹ ਨਹੀਂ ਕਰ ਸਕਦੇ, ਦੂਜਾ ਉਪਾਅ ਹੈਗਾ, ਦੇਖੋ ਦਾਦੀਆਂ ਮਾਵਾਂ ਤੋਂ ਬਜ਼ੁਰਗਾਂ ਦੇ ਦੱਸੇ ਹੋਏ ਟੋਟਕੇ ਨੇ, ਉਹ ਇਹੋ ਜਿਹਾ ਕੁਛ ਕਰਦੇ ਸੀ, ਕਿਹੜੇ ਡਾਕਟਰਾਂ ਕੋਲ ਜਾਂਦੇ ਸੀ। ਕਹਿੰਦੇ ਕਰੇਲੇ ਦੀ ਚਟਨੀ ਬਣਾ ਲਓ ਅਤੇ ਕਪੂਰ ਦੇਸੀ, ਉਹ ਹੱਥ ਨਾਲ ਹੀ ਭੁਰ ਜਾਂਦਾ ਇੱਕ, ਸਮਝ ਗਏ। ਦੇਸੀ ਕਪੂਰ ਲੈ ਲਓ, ਖੋਪਿਆ ਤੇਲ ਲੈ ਲਓ, ਖੋਪਿਆ ਤੇਲ ਅਤੇ ਕਪੂਰ ਉਹ 'ਚ ਰਲਾ ਕੇ ਇੱਕ ਚਮਚੇ 'ਚ ਹੀ, ਅਤੇ ਜੇ ਤੁਹਾਡੇ ਜਿੱਥੇ ਕਿਤੇ ਜਾਂ ਖੁਰਕ ਵੀ ਹੁੰਦੀ ਹੈ ਜਾਂ ਦਰਦ ਆ, ਉਹ 'ਤੇ ਲਾ ਲਓ, ਤੁਰੰਤ ਤੁਹਾਡੀ ਖੁਰਕ ਖੁਜਲੀ ਜਿਹੜੀ ਬੰਦ ਹੋ ਜੂਗੀ। ਜੇ ਜ਼ਿਆਦਾ ਹੀ ਔਖੇ ਹੋ, ਫਿਰ ਕਰੇਲੇ ਦੀ ਚਟਨੀ ਬਣਾ ਲਈ, ਉਹ ਵੀ ਉਹਦੇ ਵਿੱਚ ਲਾ ਲਈ, ਤਿੰਨੇ ਚੀਜ਼ਾਂ ਬਣ ਗਈਆਂ ਉਹ। ਫਿਰ ਉਹ ਚਟਨੀ ਤੁਸੀਂ ਲਾ ਲਓ, ਲਾ ਕੇ ਤੁਸੀਂ 1-2 ਘੰਟੇ ਰੱਖੋ, ਫਿਰ ਫੇਰ ਲਾ ਲਓ, ਹੈ ਨਾ। ਇਹ 5-4 ਦਿਨ 'ਚ ਪਰਮਾਤਮਾ ਭਲੀ ਕਰੂ, ਜੇ ਠੀਕ ਹੋ ਜੂ। ਅਪਣਾ ਕੇ ਦੇਖੋ, ਇਹ ਕਰਕੇ ਦੇਖੋ, ਜ਼ਰੂਰ ਠੀਕ ਹੋ ਜਾਓਗੇ। ਅਤੇ ਇਹ ਦੋ ਨੁਕਤੇ ਹੋ ਗਏ। ਤੀਜਾ ਦੱਸਿਆ ਉਹਨਾਂ ਨੇ ਬਈ ਤੁਸੀਂ ਨਿੰਮ ਦੀਆਂ ਪੱਤੀਆਂ ਲੈ ਲਓ, ਛਾਵੇਂ ਸੁਕਾ ਲਓ ਉਹਨੂੰ। ਨਿੰਮ ਨੂੰ ਤਾਂ ਊਂ ਸੁੱਕੇ ਮਿਲ ਜਾਂਦੇ ਪੱਤੇ, ਪਰ ਨਹੀਂ, ਛਾਵੇਂ ਸੁਕਾ ਲਓ ਪੱਤਿਆਂ ਨੂੰ, ਉਹਦਾ ਪਾਊਡਰ ਬਣਾ ਲਓ, ਮਿਕਸੀ 'ਚ ਪਾ ਕੇ ਬਣਾ ਲਿਆ ਨਾ ਪਾਊਡਰ। ਤਾਂ ਫਿਰ ਹੁਣ ਪਤਾ ਕੀ ਕਰਨਾ, ਇੱਕ ਚਮਚ ਸਰ੍ਹੋਂ ਦਾ ਤੇਲ ਪਾ ਲਿਆ, ਇੱਕ ਚਮਚਾ, ਇੱਕ ਚਮਚਾ ਹੀ ਉਹਦਾ ਆਪਣੇ ਪਾਊਡਰ ਦਾ, ਨਿੰਮ ਦੀਆਂ ਪੱਤੀਆਂ ਦਾ, ਅਤੇ ਇੱਕ ਕਪੂਰ ਦੀ ਟਿੱਕੀ ਉਹ ਵੀ ਮਸਲ ਕੇ ਵਿੱਚ ਪਾ ਲਈ। ਬਣਾ ਲਈ ਇਹ ਤੁਸੀਂ। ਇਹ ਸਾਰਾ ਕੁਛ ਬਣਾ ਕੇ ਜੇ ਤੁਸੀਂ ਇਹਨੂੰ ਆਪਣੇ ਉਹਦੇ 'ਤੇ, ਜਿੱਥੇ ਤੁਹਾਡੇ ਦਰਦ ਹੈ, ਉਹ 'ਤੇ ਲਾਓ। ਲਾ ਲਿਆ ਨਾ, ਫਿਰ ਉਹ 'ਤੇ ਲੇਪ ਕਰਦੇ ਰਹੋ 5-4 ਦਿਨ ਤੁਸੀਂ ਕਰੋ, ਹੈ ਨਾ, ਪਰਮਾਤਮਾ ਭਲੀ ਕਰੂ, ਠੀਕ ਹੋ ਜੂ। ਕਰਕੇ ਦੇਖ ਲਓ ਅਤੇ ਪਰਮਾਤਮਾ ਦੀ ਕਿਰਪਾ ਨਾਲ ਤੁਹਾਡਾ ਇਹ ਰੋਗ ਠੀਕ ਹੋ ਜੂ। ਬਾਕੀ ਧੱਫੜ ਵਾਲੀ ਇੱਕ ਭੈਣ ਨੇ ਦੱਸਿਆ, ਪਤਾ ਨਹੀਂ ਕਿਹਨੇ ਮੈਨੂੰ ਅੱਜ ਮੈਡਮ ਕਮੈਂਟ ਪੜ੍ਹਿਆ ਸੀ, ਅਤੇ ਤੁਸੀਂ ਜੇ ਤਾਂ ਅਲਰਜੀ ਹੈ ਤਾਂ ਨਿੰਮ ਦੀਆਂ 2 ਨਮੋਲੀਆਂ ਹੀ ਬਹੁਤ ਨੇ। ਉਹ ਨਿੰਮ ਦੀ ਨਮੋਲੀ ਦਾ ਗਿਰੂ ਕੱਢ ਲੈਣਾ ਆਪਾਂ, ਉਹਨੂੰ ਰਗੜ ਕੇ ਪਾਣੀ 'ਚ ਪਾ ਕੇ ਪੀ ਲਓ, ਉਹ ਨਿੰਮ ਹੀ ਠੀਕ ਕਰ ਦੂਗਾ ਜੇ ਅਲਰਜੀ ਹੋਈ ਤਾਂ, ਠੀਕ ਹੈ। ਇਹ ਕਰਕੇ ਦੇਖੋ। ਅਤੇ ਬਾਕੀ ਫਿਰ ਜੇ ਉਹ ਕੋਈ ਹੋਰ ਕੁਛ ਹੋਇਆ ਵੀ ਮਤਲਬ ਜਿਵੇਂ ਆਪਣੀ ਉਹ ਹੋ ਜਾਂਦੀ ਹੈ, ਕੀ ਕਹਿੰਦੇ ਹੁੰਦੇ ਉਹਨੂੰ ਆਪਾਂ, ਮੈਥੋਂ ਹੁਣ ਛੇਤੀ ਕਿਹਾ ਨਹੀਂ ਜਾਂਦਾ, ਚੰਬਲ ਨਹੀਂ, ਚਲ ਆਪਾਂ ਫਿਰ ਪਾਵਾਂਗੇ। ਇਹ ਤੁਸੀਂ ਅਲਰਜੀ ਜੇ ਹੋਈ ਤਾਂ ਧੱਫੜ ਉਹਦੇ ਨਾਲ ਹਟ ਜਾਣਗੇ। ਸਰਖੋਹੀ ਨਹੀਂ ਕਹਿ ਦਿੰਦੇ ਉਹ ਤਾਂ ਜੇ ਸਰਖੋਹੀ ਹੋਈ ਤਾਂ ਲਾਲ ਕੱਪੜਾ ਲੈ ਕੇ ਪੈ ਜਾਓ, ਤਾਂ ਫਿਰ ਔਖਾ ਹੋਊ ਬੰਦਾ, ਗਰਮੀ ਬਹੁਤ ਆਉਂਦੀ ਆ ਉਹਨੂੰ ਜੇ ਉਹ ਹੋਈ। ਅਤੇ ਉਹ ਫਿਰ ਤੁਸੀਂ ਗੇਰੂ ਲੈ ਲਓ, ਦੇਸੀ ਘਿਓ ਦੇ ਵਿੱਚ ਪਾ ਕੇ ਗੇਰੂ ਨੂੰ ਚਮਚਾ, ਉਹ ਪੀ ਜਾਓ ਅਤੇ ਲਾਲ ਕੱਪੜਾ ਲੈ ਕੇ ਪੈ ਜਾਓ, ਉਹਦੀ ਸ਼ਾਂਤੀ ਆ ਜਾਊ ਉਹਦੇ ਨਾਲ, ਹੈ ਨਾ। ਹਾਂ, ਦੋਹੇ ਨੁਕਤੇ ਤੁਹਾਨੂੰ ਦੱਸਤੇ। ਜੇ ਊਂ ਧੱਫੜ 2-4 ਦਿਨ ਛੱਡ ਕੇ ਆਉਂਦੇ, ਉਹ ਫਿਰ ਅਲਰਜੀ ਹੋਈ ਵੀ ਹੈ, ਅਤੇ ਕਰਕੇ ਦੇਖ ਲਓ। ਧੰਨਵਾਦ ਸਾਡੀ ਵੀਡੀਓ ਦੇਖਣ ਲਈ ਅਤੇ ਮਾਣੋ ਮੇਰੇ ਇਹਨਾਂ ਨੁਕਤਿਆਂ ਦਾ ਆਨੰਦ। ਜ਼ਰੂਰ ਕਰਕੇ ਦੇਖੋ, ਫਿਰ ਹੀ ਪਤਾ ਲੱਗਦਾ ਵੀ ਠੀਕ ਹੁੰਦਾ ਕਿ ਨਹੀਂ।